ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦਿਖਾਉਣੀ ਹੈ, ਸਾਹਮਣੇ ਸਕਰੀਨ ਤੇ ਦੇਖਦੇ ਪਏ ਥਾਰ ਪਾਰਕ, ਤੇ ਬਾਕੀ ਦਿਖਾਵਾਂਗੇ ਐਚ ਐਫ ਦੇ ਬਹਿੜਾਂ। ਤੇ ਪਹਿਲਾ ਨੰਬਰ ਤੋਂ ਸਟਾਰਟ ਕਰਦੇ ਹਾਂ। ਵਪਾਰ ਦਾ ਕੰਮ ਆ, ਜਦ ਵੀਰਾਂ ਕੋਲੇ ਆਉਂਦੇ ਆ ਲਗਭਗ ਅੱਠ ਦਸ ਬਹਿੜਾਂ ਐਚ ਐਫ ਦੀਆਂ ਹਰ ਵਕਤ ਹਾਜ਼ਰ ਹੁੰਦੀਆਂ। ਜੇਕਰ ਤੁਹਾਡੀ ਚੁਆਇਸ ਆ ਵੀ ਦੰਦਾਂ ਦੇ ਵਿੱਚ ਵੱਛੀ ਲੈਣੀ ਆ, ਪਲੂਣ ਦੂਜਾ ਗਈ ਹੱਦ ਕਦੇ ਤੀਜਾ ਸੂਆ, ਦੂਜਾ ਕੁ ਸੂਆ ਨਾਰਮਲ ਵੀਰਾਂ ਕੋਲ ਵਹਿੜਾਂ ਰਹਿੰਦੀਆਂ। ਰੇਟ ਡਿਟੇਲ ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ,
ਸਤਿ ਸ੍ਰੀ ਅਕਾਲ ਬਾਈ ਜੀ। ਨਾ ਬਾਈ ਭਾਵਨਪ੍ਰੀਤ ਸਿੰਘ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਜੀ। ਅੱਜ ਆਪਣੇ ਕੋਲ ਕਿੰਨੀਆਂ ਗਾਵਾਂ ਹਾਜ਼ਰ ਆ
ਅੱਜ ਵੀਰੇ ਆਪਣੇ ਕੋਲੇ ਛੇ ਗਾਵਾਂ ਨੇਗੀਆਂ ਤੇ ਗਾਵਾਂ ਦਾ ਆਪਣੇ ਕੋਲ ਦਸ ਦੀ ਪਹਿਲਾਂ ਚਾਰ ਸੇਲ ਹੋ ਗਈਆਂ ਬਈ ਆਪਣੇ ਕੋਲ।
ਜੀ? ਠੀਕ ਹੈ, ਕਹਿੰਦਾ ਬਾਹਰ ਰੂਟੀਨ ਦਾ ਕੰਮ ਆ, ਜਦੋਂ ਮਰਜ਼ੀ ਵੀਰ ਆਵੇ।
ਜਦੋਂ ਮਰਜ਼ੀ ਵੀਰ ਆਵੇ ਕੋਈ ਫੋਨ ਕਰਕੇ ਬਿਨ ਕਾਲ ਤੋਂ ਵੀ, ਠੀਕ ਹੈ ਨਾ ਗੱਲ, ਵੀ ਗਾਵਾਂ ਮਿਲਣਗੀ ਅੱਠ ਤੋਂ ਦਸ ਗਾਵਾਂ ਹਰ ਟਾਈਮ ਹੁੰਦੀ ਹੁੰਦੀ ਹੈ ਨਾਰਮਲੀ।
ਅੱਜ ਦਸ ਤਰੀਕ, ਅੱਜ ਦਸ ਤਰੀਕ ਆ, ਕੱਲ੍ਹ ਨੂੰ ਜਿਵੇਂ ਗਿਆਰਾਂ ਤਰੀਕ ਧਨੌਲਾ ਦੀ ਮੰਡੀ ਆ, ਉੱਥੋਂ ਪਿੰਡ ਆਪਣਾ ਕਿੰਨਾ ਪੈ ਗਿਆ ਧਨੌਲੇ ਤੋਂ?
ਉੱਥੋਂ ਬਈ ਤਿੰਨ ਕਿਲੋਮੀਟਰ ਹੀ ਹੈਗਾ।
ਠੀਕ ਆ, ਥੋੜ੍ਹੀ ਥੋੜ੍ਹੀ ਵਾਟੀ ਆ ਗਿਆ ਹਨਾ ਜੀ।
ਹਾਂ, ਥੋੜੀ ਬਾਟੀ ਜੀ।
ਪਹਿਲੇ ਨੰਬਰ ਤੇ ਆਪਾਂ ਸਟਾਰਟ ਕਰੀਏ, ਜਿਹੜੀ ਗਾਂ ਦੇਖ ਰਹੇ ਆ, ਕਿਹੜਾ ਸੂਆ ਸੂਈ ਹੋਈ ਆ?
ਇਹ ਬਈ ਦੂਜਾ ਸੂਆ ਸੂਈ ਹੈਗੀ, ਮੂੰਹ ਚਾਰ ਦੰਦ ਦਾ, ਮਾਗਰ ਬੱਸਾ ਇਹਦੇ।
ਅੱਛਾ, ਮਗਰ ਬੱਚਾ, ਮੂੰਹੋਂ ਚਾਰ ਦੰਦ, ਕਹਿਮਾ ਦਿਨ ਅੱਜ ਸੂਈ ਨੂੰ
ਹਾਂਜੀ, ਅੱਜ ਬਈ ਅੱਜ ਤੀਜਾ ਦਿਨ ਹੈਗਾ, ਮੂੰਹ ਚਾਰ ਦੰਦ ਆ ਇਹ ਬੱਸੀ।
ਜੀ? ਜਾਇਜ਼ ਗੱਲ ਆ।
ਹਾਂ, ਦੁੱਧ ਬਈ ਹੁਣ ਐ ਮੰਨ ਕੇ ਚੱਲ ਵੀਹ ਬਾਈ ਕਿਲੋ ਬੋਲੀ ਤੋਂ ਸਟਾਰਟ ਹੀ ਹੋਈ ਹੈ ਬੈੜ ਅਜੇ, ਵੀਹ ਤੋਂ ਪਲੱਸ ਪਲੱਸ ਹੀ ਆ ਬਈ।
ਤੇ ਬਾਈ ਜੀ ਦੁੱਧ ਕਿੰਨਾ ਸਟਾਰਟਿੰਗ ਆ? ਅੱਛਾ, ਵੀਹ ਤੋਂ ਇਹਨੇ ਮੰਨ ਕੇ ਚੱਲ ਆਪਦਾ ਕੰਮ ਜੀ। ਇਹਦਾ ਪੀਕ ਲੈਕਟੇਸ਼ਨ ਆਪਾਂ ਕੀ ਮੰਨ ਸਕਦੇ ਹਾਂ?
ਬਈ ਪਿਛਲੇ ਸੂਏ ਦਾ ਮਾਲਕ ਨੇ ਦੱਸਿਆ ਵੀ ਜਿਹੜੇ ਦੁੱਧ ਦੰਦ ਦੀ ਨੇ ਇਕੱਤੀ ਬੱਤੀ ਕਿਲੋ ਦੁੱਧ ਦਿੱਤਾ ਇਹਨੇ ਵੈੜ ਨੇ।
ਕਹਿਣ ਦਾ ਭਾਵ ਲੈਣ ਵਾਲਾ ਤੀਹ ਮੰਨ ਕੇ ਲੈ
ਜਿਹੜਾ ਵੀਰੇ ਮਾਲਕ ਨੇ ਆਪਾਂ ਨੂੰ ਦੱਸਿਆਗਾ ਰਿਕਾਰਡ, ਆਪਾਂ ਉਹ ਵੀ ਦੱਸਿਆਗਾ, ਠੀਕ ਹੈ ਨਾ ਗੱਲ।
ਜੀ।
ਜੇ ਆਪਾਂ ਨੂੰ ਪੱਚੀ ਕਹਿੰਦਾ, ਆਪਾਂ ਪੱਚੀ ਕਹਿੰਦੇ ਆਪਾਂ।
ਕਹਿੰਦਾ ਬਾ ਆਪਣਾ ਮਨ ਗੈਸ ਕੀ ਕਹਿੰਦਾ, ਵਪਾਰ ਕਰਦੇ ਆ
ਐਕਟੀ ਵੀਰੇ ਜਿਵੇਂ ਬਰੀਡ ਆ ਬੈੜ ਦੇ ਕੱਦ ਆ ਜਿਵੇਂ ਹਨਾ, ਪੈਂਤੀ ਕਿਲੋ ਤਾਂ ਨਾਰਮਲੀ ਬੈੜ ਨੂੰ ਚਾਹੀਦਾਗਾ, ਬਾਕੀ ਬੰਦੇ ਦੀ ਕੇਅਰ ਤੇ ਹੈਗਾ ਕਿ ਮੈਂ ਕਿੰਨਾ ਲੈਣੀ।
ਜੀ। ਵੀ ਕਹਿੰਦਾ ਬਾ ਮੌਸ ਤੀਹ ਤੋਂ ਤੀਹ ਤੋਂ ਪਾਰ ਮੰਨ ਕੇ ਲੈ ਜੇ ਬੰਦਾ।
ਤੀਹ ਕਿਲੋ ਜਿਹੜਾ ਮਰਜ਼ੀ ਪਾਰ ਮੰਨ ਕੇ ਲੈ ਬਾਈ।
ਚੋਣ ਚ ਵਾਤਾਰ ਇੱਕ ਨੰਬਰ ਆ।
ਇੱਕ ਨੰਬਰ ਆ ਬਈ ਅਸਲ ਆ ਜੀ।
ਰੇਟ ਕੀ ਰਹੂ ਇਹਦਾ?
ਰੇਟ ਬਈ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਰੇਟ ਦੇ ਦਾਂਗੇ, ਆਏ ਗਏ ਬੰਦੇ ਮਾਂ ਤਾਂ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਬਾਕੀ ਥਣ ਲੇਵਾ ਸੋਹਣਾ ਸਾਫ ਸੁਥਰਾ। ਦੂਸਰਾ ਸੂਆ ਵੱਛੀ ਤਾਜੀ ਸੂਈ ਆ।
ਕੱਟ ਲੈ ਵੀ
ਰੇਟ ਇੱਕ ਲੱਖ ਪੈਂਤੀ ਹਜ਼ਾਰ ਆ, ਸੌਰੀ ਚਾਲੀ ਹਜ਼ਾਰ, ਇੱਕ ਲੱਖ ਚਾਲੀ ਹਜ਼ਾਰ ਰੁਪਈਏ ਦਾ ਰੇਟ ਆ।
ਚਾਲੀ ਹਜ਼ਾਰ।
ਮੂੰਹੋਂ ਚਾਰ ਦੰਦ ਦਾ, ਦੂਸਰਾ ਸੂਆ ਸੂਈ ਹੈ। ਚੰਗੀ ਜੇਕਰ ਆਪਾਂ ਕੇਅਰ ਕਰਾਂਗੇ ਤਾਂ ਵਿਟਾਮਿਨ ਤੀਹ ਤੋਂ ਲੈ ਕੇ ਪੈਂਤੀ ਦੇ ਵਿਚਕਾਰ ਵੱਛੀ ਨੇ ਦੁੱਧ ਪਾਉਣਾ। ਤੇ ਕੱਦ ਕਾਠ ਦੰਦਾਂ ਦੇ ਵਿੱਚ ਤੇ ਵੱਡੀ ਬੁੱਢੀ ਬਹੁਤ ਆ, ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਵੱਡੇ ਸਾਈਜ਼ ਦੇ ਵਿੱਚ ਜੀ।
ਆਹ ਲੈ ਬਈ ਦੂਜੇ ਪਾਸੇ ਦੇ ਲਈ ਬੰਦਾ ਖੜਾ ਕਿੰਨਾ ਕਰੀਂਦਾ ਹੈਗਾ
ਕਹਿੰਦਾ ਬਾਬਾ ਸੋਹਣੀ ਅੱਗੇ ਬਰੀਡ ਤਿਆਰ ਕਰਨ ਵਾਲੀ ਹੈ ਹਨਾ।
ਅੱਗੇ। ਹਾਂ ਬਾਈ, ਜਿਵੇਂ ਮਰਜ਼ੀ ਵਧੀਆ ਸੀਮਨ ਲਵਾ ਕੇ,
ਸੋ ਮੇਨ ਚੀਜ਼ ਇਹਦਾ ਥਣ ਦੇਖੋ ਯਾਰ, ਐਚ ਐਫ ਦਾ ਵੀਰ ਲੈ ਲੈਂਦੇ ਆ, ਘਰ ਮਸ਼ੀਨ ਨਹੀਂ ਘਰੇ ਹੁੰਦੀ, ਇਹ ਤੋਂ ਮਸ਼ੀਨ ਤੋਂ ਬਿਨਾਂ ਵੀ ਚਵਾਈ ਕਰ ਸਕਦੇ ਹੋ
ਮੈਂ ਕਹਣਾ ਬਈ ਜਿਵੇਂ ਪੰਜ ਸੱਤ ਜਾਨਵਰ ਸੌਂਗ ਦੇ ਰੱਖਣੇ ਆ ਨਾ, ਹੱਥੀ ਚਵਾਈ ਜਿਵੇਂ ਮਰਜ਼ੀ ਕਰ ਰਿਹਾ, ਪੰਜ ਮਿੰਟ ਤੋਂ ਪਹਿਲਾਂ ਉੱਠ ਕੇ ਚੋਕੇ ਬੰਦਾ ਉੱਠ ਖੜਾ ਕਰੂਗਾ।
ਜੀ। ਅੱਛਾ, ਚਾਲੀ ਚੋਂ ਮਾਨ ਤਾਨ ਦਾ ਕਰ ਦਾਂਗੇ।
ਹਾਂ, ਆਏਗੇ ਬੰਦੇ ਮਾਂ ਤੁਹਾਨੂੰ ਕਰਦਾ ਬਈ।
ਅੱਗੇ ਬਾਈ ਜੀ ਦੋ ਨੰਬਰ ਜਿਹੜੀ ਵੱਛੀ ਦੇਖ ਰਹੇ ਆ ਜੀ।
ਇਹ ਬਈ ਐ ਮੰਨ ਕੇ ਚੱਲ ਵੀ ਚਾਹੇ ਇਹਨੂੰ ਬੰਦਾ ਖੀਰੀ ਮੰਨ ਲੇ, ਚਾਹੇ ਦੋ ਦੰਦ ਮੰਨ ਲੇ, ਇਹ ਇੱਕੋ ਹੀ ਦੰਦ ਤੋੜਿਆ ਨੇ ਬਈ ਜੀ।
ਜੀ, ਦੋਗੇ ਤਾਂ ਚੱਕਦੀ ਪਈ ਆ ਜੀ। ਤੇ ਗੈ ਕੈ ਦਿਨ ਕੱਢਦੀ ਆ ਇਹ?
ਬਈ ਲਈ ਹੋਈ ਪੰਜ ਚਾਰ ਦਿਨ ਬੈਠਾ ਜੇ ਬੱਚੇ,
ਅੱਛਾ, ਪੰਜ ਚਾਰ ਦਿਨ ਵੱਛੀ ਦੇ ਪੈਂਡਿੰਗ ਆ। ਉਹ ਦੇਖੋ ਦੰਦ ਤੋੜੇ ਵਿਆਹ ਵਾਲੇ ਇਹਦੇ ਹਨਾ ਜੀ।
ਇੱਕ ਵੀ ਦੰਦ ਤੋੜਿਆ ਬਈ ਇਹ।
ਤੇ ਪੰਜ ਚਾਰ ਦਿਨ ਬਾਕੀ, ਰੇਟ ਇਹਦਾ ਕੀ ਰਹੂਗਾ?
ਰੇਟ ਬਈ ਇੱਕ ਲੱਖ ਤੇ ਤੀਹ ਹਜ਼ਾਰ ਦੀ ਬੱਸੀ ਦੇ ਦਾਂਗੇ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ। ਤੇ ਬਾਈ ਜੀ, ਸੀਮਨ ਵਗੈਰਾ ਕਨਫਰਮ ਹੈਗੇ ਇਹਨਾਂ ਦੇ ਕੋਈ?
ਬਈ ਜਿਹੜਾ ਆਪਣੇ ਕੋਲ WhatsApp ਤੇ ਰਿਕਾਰਡ ਆਇਆ, ਆਪਾਂ ਉਹ ਦੱਸ ਦਾਂਗੇ, ਠੀਕ ਹੈ ਨਾ?
ਜੀ ਜੀ।
ਕੋਲੋਂ ਕੁਝ ਵੀ ਨਹੀਂ ਕਹਿਣਾਗਾ। ਹਾਂ
ਸੋ ਜਿਹੜਾ ਰਿਕਾਰਡ ਅੱਗੇ ਤੋਂ ਮਿਲਿਆ ਤਾਂ ਆਪਾਂ ਦੱਸ ਦਾਂਗੇ ਇਹਦਾ ਜੋ ਵੀ ਹੈਗਾ, ਹਨਾ?
ਹਾਂਜੀ ਹਾਂਜੀ।
ਤੇ ਰੇਟ ਇਹਦਾ ਕਰਿਆ ਆਪਾਂ ਇੱਕ ਲੱਖ, ਗੁੰਜਾਇਸ਼ ਮੌਕੇ ਤੇ ਹੋ ਜੂਗੀ।
ਤੀਹ ਹਜ਼ਾਰ ਰੁਪਏ ਬਈ ਬੱਸੀ ਦਾ। ਆਏ ਬੰਦੇ ਮਾਨ ਤਾਨ ਕਰ ਦਾਂਗੇ। ਐ ਮੰਨ ਕੇ ਚੱਲ ਬਈ, ਖੀਰਾ ਬੱਚਿਆਂ ਦਾ ਬਹੁਤ ਘੱਟ ਸੂੰਦਾਗਾ।
ਸੋ ਕਹਿੰਦਾ ਭਾਵੇਂ ਇਦਾਂ ਦੀ ਬੱਚੀ ਆਪਾਂ ਪਾਲਣ ਲਾ ਕੇ ਜਿੱਦੇ ਜਾਂਪੀ ਕਾਪੀ ਤੇ ਰੱਖ ਲਿਓ, ਖਰਚਾ ਡੂਢ ਲੱਖ ਖਾਊਗੀ।
ਬਾਈ ਸਵਾ ਤੋਂ ਡੇਢ ਲੱਖ ਦਾ ਖਾ ਕੇ ਬੱਸੀ ਪਲਦੀ ਏ।
ਐ ਮੰਨ ਕੇ ਚਲੋ ਵੀ ਜਿਹੜਾ ਟਰਾਲੀ ਦੇ ਭੂੰਗ ਨਹੀਂ ਹੁੰਦਾ, ਚਾਰ ਟਰਾਲੇ ਦਾ ਪੱਲੜ ਬਣਾ ਦੂ, ਇੰਨੇ ਗੱਟੇ ਖਾਲੀ ਕਰ ਦੂ।
ਚੌਗੀ ਸਿੱਗੀ ਤਾਂ ਬਾਈ ਸਵਾਈ ਜਾਂਦੀ ਆ, ਖੀਰੀ ਐਡਾ ਬੱਚਾ ਸਵਾਉਣਾ ਬਹੁਤ ਔਖਾ ਗਾ।
ਨਹੀਂ ਸੌਂਦਾ ਬਈ ਜਮਾ।
ਹਾਂ,
ਤੇ ਮਾਨਦਾਨ ਵਿੱਚੋਂ ਹੋ ਜਾਊਗਾ। ਤੇ ਲੇਵੇ ਦੀ ਫਿਟਨੈਸ ਦੇਖੋ ਜਮਾ, ਫੁੱਟ ਫੁੱਟ ਤੇ ਥਣ ਪਿਆ ਹੈਗਾ ਜਮਾ। ਐ ਕਿਆ ਬਾਤਾਂ, ਕੁਆਲਿਟੀ ਵਗੈਰਾ ਪੂਰੀ ਓਕੇ ਜਮਾ। ਪਹਿਲਾ ਸੂਆ ਪਲੂਣ ਸੂ ਰਹੀ ਆ। ਤੇ ਅੱਗੇ ਵੀਰੇ ਆ ਗਈ ਤਿੰਨ ਨੰਬਰ ਤੇ ਬੱਚੀ ਜਿਹੜੀ।
ਇਹ ਵੀ ਦੂਜਾ ਸੂਆ ਸੂੰਦੀ ਆ ਬੈੜ ਤੇ ਮੂੰਹ ਐ ਮੰਨ ਕੇ ਚੱਲ ਇਹ ਵੀ ਛੇ ਦੰਦ ਆ ਜੀ।
ਛੇ ਦੰਦ, ਦੂਸਰਾ ਸੂਆ, ਕਹਿ ਇੱਕ ਦਿਨ ਕੱਢ ਜੂਗੀ ਅਜੇ?
ਹਾਂਜੀ, ਹਾਈ ਲੈ ਜੂ ਬਾਈ ਇਹ ਦੱਸ ਦੇਣਾ।
ਅੱਛਾ, ਦਸ ਦਿਨ ਅਜੇ ਇਹਦੇ ਸੂਣ ਚ ਪੈਂਡਿੰਗ ਪਏ ਆ।
ਹਾਂਜੀ,
ਇਹ ਤੋਂ ਦੁੱਧ ਦਾ ਕੀ ਗੈਸ ਲਾਈਏ ਆਪਾਂ?
ਮਾਲਕ ਕਹਿੰਦੀ ਪੈਂਤੀ ਛੱਤੀ ਕਿਲੋ ਨੇ ਪਹਿਲਾਂ ਨੇ ਦੁੱਧ ਦਿੱਤਾ ਬਾਈ।
ਜੀ, ਕਹਿੰਦਾ ਆਪਾਂ ਪੈਂਤੀ ਮੰਨ ਕੇ ਹੀ ਲੈ ਜੇ।
ਐ ਚਾਹੇ ਪੈਂਤੀ ਕਿਲੋ ਮੰਨ ਲੈ ਬਈ ਹਨਾ, ਉਹ ਅਗਲੇ ਦੀ ਸਮਝੇ ਵੀ ਮੈਂ ਕਿੰਨਾ ਚੱਲੂ।
ਰੇਟ ਕੀ ਰਹੂ ਇਹਦਾ?
ਰੇਟ ਬਈ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਵੜ ਦੇ ਦਾਂਗੇ।
ਗੁੰਜਾਇਸ਼ ਹੋ ਜੂਗੀ, ਤੋਰ ਦਿਓ ਬਾਹਰ ਨੂੰ।
ਆਏ ਦੇ ਬੰਦੇ ਦਾ ਮਾਨ ਤਾਨ ਕਰ ਦਾਂਗੇ।
ਸੋ ਵੀਰੋ, ਇੱਕ ਲੱਖ ਪੈਂ ਆ ਤੀਹ ਹਜ਼ਾਰ ਹਨਾ, ਪੈਂਤੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮਾਲਕਾਂ ਨੇ ਡਿਮਾਂਡ ਕੀਤੀ ਆ, ਬਾਕੀ ਗੁੰਜਾਇਸ਼ ਹੋ ਜੂਗੀ।
ਪੈਂਤੀ ਹਜ਼ਾਰ
ਬੈੜ ਵੱਡੀ ਬਹੁਤ ਆ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ, ਛੋਟੀ ਨਹੀਂ। ਸੋ ਬਾਕੀ ਇਹਦੇ ਆਪਾਂ ਦੁੱਧ ਦੀ ਗੱਲ ਕਰੀਏ, ਇਹ ਆਪਣੀ ਸੇਵਾ ਦੇ ਬਾਈ ਜੀ ਡਿਪੈਂਡ ਹੁੰਦਾ।
ਮੂੰਹ ਮਾ ਦੇਖ ਬਈ, ਜਮਾ ਛੋਟਾ ਜਿਹਾ ਮੂੰਹ ਆ।
ਸੋ ਦੇਖੋ ਯਾਰ ਕਿਆ ਪਤਾ, ਨਿੱਕਾ ਨਿੱਕਾ ਕੰਨ, ਚੰਗੀ ਜਾਤ ਪਾਤ ਦੇ ਵਿੱਚ ਪੈਂਦੀ ਆ, ਪਤਲੀ ਸਕਿਨ ਦੇ ਵਿੱਚ ਆ ਗਈ ਜਮਾ। ਤੇ ਹਵਾਨੇ ਤੇ ਰਿੰਕਲਸ ਵਗੈਰਾ ਦੇਖੋ ਸੋਹਣੇ ਦਿਖਾਈ ਦਿੰਦੇ ਆ। ਫਾੜੀ ਵਾਲਾ ਲੇਵਾ, ਕੁਝ ਕੁ ਦਿਨ ਇਹਦੇ ਬੈੜ ਦੇ ਸੂਣ ਚ ਬਾਕੀ ਪਿਆ। ਚੰਗੀ ਕੇਅਰ ਕਰਾਂਗੇ, ਸੋਹਣਾ ਦੁੱਧ ਪਾਲਾਂਗੇ ਆਪਾਂ ਇਹਦੇ ਤੋਂ। ਤੇ ਬਾਕੀ ਹਵਾਨੇ ਤੇ ਨਾੜਾਂ ਨੂੜਾਂ ਸੋਹਣੇ ਦਿਖਾਈ ਦਿੰਦੀਆਂ, ਚਾਹੇ ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ, ਬਿਲਕੁਲ ਸੂਤ ਲਾ ਲਿਓ ਭਾਵੇਂ, ਲੇਵਾ ਐ ਸਾਫ ਸੁਥਰਾ ਚਾਰੇ ਪਾਸਿਓਂ। ਅੱਗੇ ਬਾਈ ਜੀ ਆਪਾਂ ਇਹ
ਬਈ ਬਣੂ ਬਣੂ ਦਾ ਬਹੁਤ ਹੈ, ਦੇਖੀ ਤਾਂ ਲਾ ਕੇ ਕਿਵੇਂ ਜਾਂਦਾ ਐਂਟ ਹੀ ਬਣਿਆ ਬਈ ਇਹਦਾ।
ਠੀਕ ਆ, ਹਾਲੇ ਪੈਂਹਠ ਪਰਸੈਂਟ ਹਵਾਨਾ ਬਣਿਆ ਹਨਾ। ਆ ਜਾਓ ਬਾਈ ਜੀ ਚਾਰ ਨੰਬਰ ਤੇ। ਇਹ ਕਿਹੜਾ ਸੂਆ ਵੀਰ ਸੂ ਰਹੀ ਆ?
ਇਹ ਵੀ ਦੂਜਾ ਸੂਆ ਸੂੰਦੀ ਆ ਬਾਈ ਬੱਸੀ।
ਜੀ, ਕੈ ਦਿਨ ਲੈ ਜੂਗੀ ਜੀ?
ਹਾਂਜੀ, ਹਾਂ ਲਈ ਬਈ, ਇੱਕ ਹਫਤਾ ਪੈਂਡਿੰਗ ਪਿਆ ਬੱਸੀ ਦਾ।
ਅੱਛਾ, ਇੱਕ ਹਫਤਾ ਸੂਣ ਦੇ ਵਿੱਚ ਇਹਦਾ ਪੈਂਡਿੰਗ ਪਿਆ ਹੈਗਾ। ਇਹ ਜੇ ਆਪਾਂ ਗੱਲ ਕਰੀਏ ਵੀ ਦੁੱਧ ਕਿੰਨਾ ਪਾ ਦੂਗੀ?
ਦੂਜਾ ਸੂਆ ਬਾਈ, ਇਹ ਚਾਰ ਦੰਦ ਹੀ ਆ ਬੱਸੀ ਇਹਦੇ।
ਅੱਛਾ, ਮੂੰਹੋਂ ਚਾਰ ਦੰਦ ਆ ਜਮਾ,
ਐ ਚੌਕਰੇ ਚੱਕੇ ਨੇ ਬਈ, ਮਾੜਾ ਮਾੜਾ ਚੱਕੇ, ਕੰਨੀ ਖੜੀ ਆ ਜੀ।
ਜਾਇਜ਼ ਗੱਲ।
ਹਾਂ, ਰੇਟ ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਵੀਰੇ ਬੱਸੀ ਦਾ।
ਰੇਟ ਬਾਈ ਜੀ ਇਹਦਾ ਕੀ ਰਹਿਣਾ ਹੈਗਾ? ਗੁੰਜਾਇਸ਼ ਵਿੱਚ ਹੋ ਜੂਗੀ।
ਆਏ ਬੰਦੇ ਮਾਨ ਤਾਨ ਕਰ ਦਾਂਗੇ।
ਠੀਕ ਹੈ, ਦੁੱਧ ਦੀ ਗੱਲ
ਉਹਨੇ ਮੰਨ ਕੇ ਬਾਈ ਤੀਹ ਕਿਲੋ ਦੁੱਧ ਤੇ ਮੰਨ ਕੇ ਚੱਲ ਵੀ ਪੱਚੀ ਤੋਂ ਬਾਹਰ ਬਾਹਰ ਖਰਾ ਦੁੱਧ ਪਾਊਗੀ।
ਪੱਚੀ ਕਿਲੋ ਖਰਾ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ। ਇੱਕ ਲੱਖ ਪੰਜ ਹਜ਼ਾਰ ਰੁਪਇਆ ਵੱਛੀ ਦਾ ਗਿਆ ਰੇਟ। ਤੇ ਚੌਕ ਦੇ ਦੰਦ ਵੱਛੀ ਝੱਕਦੀ ਪਈ ਆ, ਕੱਦ ਕਾਠ ਜਿੰਦ ਜਾਨ ਕੁਆਲਿਟੀ ਵਗੈਰਾ ਪੂਰੀ ਸਾਫ ਸੁਥਰੀ ਆ। ਸੋ ਮੇਨ ਗੱਲ ਦੱਸੀਏ ਵੀ ਥਣਾਂ ਦੀ ਗੱਲ ਕਰੀਏ ਜੀ, ਤੇ ਬਾਕੀ ਥਣ ਥੁਣ ਇਹ ਨਹੀਂ ਗੱਲ ਵੀ ਕਿਸੇ ਦਾ ਚਿਚੜੀ ਥਣ ਆ ਜਮਾ, ਬਿਲਕੁਲ ਫਿਟਨੈਸ ਜਿੱਦਾਂ ਦਾ ਆਪਾਂ ਨੂੰ ਥਣ ਚਾਹੀਦਾ।
ਬਈ ਮੂੰਹ ਮਾਂ ਦਾ ਅਸਲ ਆ ਜਾਵਾਂ, ਨਿੱਕਾ ਜਿਹਾ ਮੂੰਹ ਆ ਜਾਵਾਂ ਫਿਰ
ਕਹਿੰਦਾ ਵਾ ਜਦੋਂ ਵਪਾਰੀਆਂ ਦੇ ਘਰੇ ਜਾਂਦੇ ਆ ਤੁਸੀਂ, ਬੇਸ਼ੱਕ ਕਾਪੀ ਤੇ ਫੋਟੋ ਬਣਾ ਕੇ ਦੇ ਦਿਓ ਵੀ ਇਹੋ ਜਿਹੀ ਗਾਂ ਚਾਹੀਦੀ ਆ, ਉਹੋ ਜਿਹੀ ਗਾਂ ਹੀ ਮਿਲ ਜਾਂਦੀ ਆ ਹਨਾ।
ਦੇਖੀ ਬਈ, ਲੈ ਜਿਵੇਂ ਬੱਸੀ ਗਿਆ ਨਾ ਜਿਵੇਂ ਮਰਜੀ ਉਦਾਂ ਦੀ ਮਿਲ ਜੂ ਬਈ।
ਸੋ ਕਹਿੰਦਾ ਬਾਬਾ ਅੱਠ ਅੱਠ ਦਸ ਗਾਈਆਂ ਸਾਂਟੀ ਮਾਰ ਕੇ ਲਿਆਂਦੀਆਂ ਹੁੰਦੀਆਂ ਤੇ ਉਹੋ ਜਿਹੀਆਂ ਗਾਂਆਂ ਇੱਥੇ ਹਰ ਇੱਕ ਪ੍ਰਕਾਰ ਦਾ ਰੇਟ ਬਾਈਆਂ ਕੋਲੇ ਖੜਾ ਹੈਗਾ ਤੇ ਸਾਫ ਸੁਥਰੀਆਂ।
ਠੰਡੇ ਠੰਡੇ ਬਹੁਤ ਨੇ ਬੜਾ।
ਮੇਨ ਗੱਲ ਦੇਖੋ,
ਬਾਈ ਜਿਹੜਾ ਅਗਲੇ ਨੇ ਪਾਟਾ ਹੈ ਨੋਟ ਨੀ ਲੈਣਾ, ਆਪਾਂ ਨਿੱਕੀ ਕਿਉਂ ਲਵਾਂਗੇ?
ਜਾਇਜ਼ ਗੱਲ ਆ ਯਾਰ, ਮੂਹਰੇ ਆਪਾਂ ਵੀ ਰਕਮ ਲਾ ਕੇ ਲਿਆਂਦੀ ਆ, ਹਨਾ?
ਹਾਂ, ਇਹ ਤਾਂ ਗੱਲ ਹੈ ਜੀ।
ਆ ਬਾਈ ਜੀ, ਇਹਦਾ ਬਾਇਓਡਾਟਾ ਕੀ ਆ?
ਇਹ ਦੂਜਾ ਸੂਆ ਹੁੰਦੀ, ਇਹਦੇ ਪੰਦਰਾਂ ਜਿਹੜਾ ਬਾਕੀ ਨੇਗੇ।
ਅਸਾ ਥੋੜੀ ਕੱਚੀ ਜ਼ਿਆਦੇ ਆ, ਹਨਾ?
ਹਾਂ, ਇਹਨੇ ਤੇ ਚੌਵੀ ਕਿਲੋ ਪਹਿਲਾਂ ਨੇ ਦੁੱਧ ਦਿੱਤਾਗਾ ਤੇ ਇਹ ਤੇ ਅਮਨ ਦਾ ਸਤਾਈ ਅਠਾਈ ਕਿਲੋ ਦੁੱਧ ਖਰਾ ਦੇ ਦੂ, ਕੱਚੀ ਦੇ ਕੱਚੀ ਦੇ ਭਾ ਦੇ ਦਾਂਗੇ ਬਈ ਅੱਜ।
ਜੀ।
ਜਦੋਂ ਤਿਆਰ ਹੋ ਗਏ ਤੇ ਸਵਾ ਲੱਖ ਦੀ ਵੱਛੀ ਆ ਬਈ।
ਅੱਜ ਰੇਟ ਅੱਜ ਕਿੰਨੇ ਦੀ ਆ?
ਅੱਜ ਨੱਬੇ ਹਜ਼ਾਰ ਦੀ ਵੱਛੀ ਦੇ ਦਾਂਗੇ।
ਸੋੜ ਸੱਪਾ ਹੋ ਜਾਊਗਾ।
ਆਏਗਾ ਬੰਦੇ ਮਾਨਤਾਨ ਕਰ ਦਾਂਗੇ।
ਸੋ ਨੱਬੇ ਹਜ਼ਾਰ ਚ ਨੱਬੇ ਚੋਂ ਗੁੰਜਾਇਸ਼ ਹੋ ਜਾਊਗੀ।
ਵੱਡੀ ਬੁੱਢੀ ਬਹੁਤਾ, ਛੇ ਦੰਦ ਆਈ।
ਦੁੱਧ ਦੀ ਗੱਲ ਚੌਵੀ ਬੱਚੀ ਦੀ, ਹਨਾ?
ਉਹ ਚੌਵੀ ਕਿਲੋ ਦੇ ਪਹਿਲਾਂ ਨੇ ਦੁੱਧ ਦਿੱਤਾ ਬਈ, ਜਿਹੜਾ ਮਾਲਕਾਂ ਨੇ ਦਿੱਤਾ।
ਅੱਛਾ, ਤੀਹ ਦੇ ਆਸ-ਪਾਸ
ਐਵੇਂ ਆਪਾਂ ਤੀਹ ਕਿਲੋ ਕਹਿੰਦੀ ਹੈ ਹਨਾ।
ਜੀ।
ਹਾਂ,
ਕਹਿੰਦੇ ਬਸ ਸਾਂਭਣ ਵਾਲਾ ਹੋਇਆ ਤੀਹ ਵੀ ਚੋ ਸਕਦਾ ਇਹ ਤੋਂ
ਚੋ ਸਾਥ ਬਈ, ਵੱਡੀ ਬਹੁਤ ਆ, ਬਰੀਡ ਬਰੂਡ ਬਹੁਤ ਹੈਗੀ, ਠੀਕ ਹੈ ਨਾ?
ਜੀ। ਸੋ ਬਾਕੀ ਜੇ ਜੇ
ਕੱਲਾ ਬਸ ਦੋ ਘੰਟੇ ਟ੍ਰਾਂਜੈਕਸ਼ਨ ਦੀ ਖਾਣੇ ਨੇ ਬਈ।
ਜੀ ਬਾਕੀ ਜਿਹੜੇ ਆਪਾਂ ਦੁੱਧ ਦੀ ਗੱਲ ਕਰਦੇ ਹਾਂ, ਤੀਹ ਪੈਂਤੀ ਇੱਕ ਮਾਲਕ ਦੱਸਦਾ, ਇੱਕ ਗੈਸ ਹੁੰਦਾ।
ਹਾਂ,
ਬਾਕੀ ਦੁੱਧ ਤਾਂ ਤੁਹਾਡੀ ਮੰਨ ਕੇ ਚਲੋ ਖੁਰਨੀ ਨੇ ਕਢਾਉਣਾ ਹੁੰਦਾ ਤੇ ਸਾਹਮਣੇ ਜੀ।
ਖੁਰਨੀ ਨੇ ਕਢਾਉਣਾ ਬਈ, ਗਾਂ ਦੀ ਯਾੜ ਦੇ ਬੰਦੇ ਦੀ ਖੁਰਨੀ ਨਹੀਂ।
ਬਾਕੀ ਵੀਰ ਜੈ ਗੱਲ ਆ ਜਮਾ। ਸੋ ਜਿਹੜੇ ਆਪਾਂ ਕਹਿੰਦੇ ਮੇਲਿਆਂ ਤੇ ਸਾਹਣ ਏਡੇ ਏਡੇ ਬਣੇ ਪਏ ਹੁੰਦੇ ਆ ਬਾਈ, ਦੋ ਦਾ ਤੇ ਚਾਰ ਦਾ ਤੇ ਉਹ ਪਤਾ ਹੀ ਨਹੀਂ ਕਿੰਨੇ ਕੁ ਲੱਖਾਂ ਖਾਦੇ ਹੁੰਦੇ ਆ।
ਹਾਂਜੀ,
ਉਹੀ ਗੱਲ ਪਸ਼ੂਆਂ ਚ ਆ ਗਈ ਸਾਂਭ ਸੰਭਾਲ ਦੇ ਸਿਰ ਤੇ, ਹਨਾ?
ਕੇਅਰ ਤੇ ਆ ਬਈ ਤੂੰ ਨਾ।
ਤੇ ਬਾਈ ਜੀ, ਜਿਹੜੀ ਆਪਾਂ ਇਹ ਦੇਖ ਰਹੇ ਹਾਂ ਆਪਣੀ ਥਾਰ ਪਾਰਕ, ਹਨਾ, ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ, ਇਹ ਦੂਜਾ ਸੂਆ ਸੂਈ ਆ ਬਈ,
ਤੇ ਬੱਚਾ ਕੀ ਦਿੱਤੇ ਨੇ?
ਬੱਚੀ ਆ ਮਗਰ ਬਈ ਇਹਦੇ।
ਅੱਛਾ, ਮਗਰ ਬੱਚੀ ਯਾਰ, ਕਿਆ ਬਾਤ ਹੈ, ਹਨਾ?
ਹਾਂਜੀ
ਬਾਕੀ ਯਾਰ ਇਹ ਨਾੜੂਆ ਨਾਲ ਹਨਾ, ਸਵੇਰੇ ਸੂਈ ਲੱਗਦੀ ਹੈ।
ਹਾਂਜੀ ਬਈ, ਤਾਜੀ ਸੂਈ ਵੀ ਵੜ ਲੈ, ਠੰਡੀ ਠੁੰਡੀ ਬਹੁਤ ਆ ਬਈ।
ਠੰਡੀ ਠੁੰਡੀ ਯਾਰ, ਕਿਆ ਬਾਤ ਆ, ਮਾਈ ਗੋਡ
ਲੈ, ਦਸ ਕਿਲੋ ਬੋਲੀ ਵੀ ਤਿਆਰ ਆ ਬਈ ਹੁਣ। ਲੈ
ਜੀ। ਤੇ ਧਾਰਾਂ ਧੂਰਾਂ ਯਾਰ ਕੋਈ ਠੰਡੀ ਸੀਲ ਜਮਾ, ਹਨਾ?
ਲੈ ਬਈ, ਜਿਵੇਂ ਮਰਜੀ ਮਾਰੀ ਚੱਲ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜੇਰ ਜੂ ਰੋਕਿਆ।
ਜੇਲ ਵਗੈਰਾ ਡਾਨਾ ਬਈ, ਵੀਡੀਓ ਬਣੀ ਵੀ ਆਪਾਂ ਕੋਲ।
ਦੁੱਧ ਬਾਈ ਜੀ ਕਿੰਨਾ ਕੁ ਦੇ ਦੂਗੀ ਆ?
ਦੁੱਧ ਬਈ ਅਮਨ ਕੇ ਚੱਲ ਵੀ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੁੱਧ ਦੇ ਦੂਗੀ।
ਤੇ
ਸੋਲਾਂ ਕਿਲੋ ਮੰਨ ਕੇ ਜਿਹੜਾ ਮਰਜੀ ਪਰਚੇਜ ਕਰ ਲੈ ਚਾਹੇ।
ਬਾਕੀ ਯਾਰ ਦੁੱਧ ਹੀ ਗੁਣਾਕਾਰ ਬਾਹਲਾ ਹੁੰਦਾ ਨਾ ਉਹਦਾ, ਹਨਾ?
ਬਹੁਤ ਆ ਬਈ, ਬੱਸੀ ਬਹੁਤ ਪਿਆਰੀ ਦੇਖੇ ਮਾਰਦੇ ਖੜ ਜਾ।
ਸੋ ਵੀਰੋ, ਕੱਦ ਕਾਠ ਵਗੈਰਾ ਤੇ ਕੁਆਲਿਟੀ ਵਗੈਰਾ ਦੇਖੋ। ਜਿਹੜੇ ਵੀਰ ਕਹਿੰਦੇ ਸੀ ਗਾਂ ਲੈਣੀ ਹੈ ਇੱਕ, ਜ਼ਿੰਦਗੀ ਭਰ ਘਰੋਂ ਵੇਚਣੀ, ਜਿਵੇਂ ਕਹਿੰਦੇ ਵੀ ਜੌਂਡੀਅਰ ਇੱਕ ਆ ਗਿਆ, ਵੀ ਕਹਿਣ ਦਾ ਭਾਵ ਜਿਹੜੇ ਦਾਦੇ ਦਾ ਖਰੀਦਿਆ ਵਾ ਪੁੱਤ ਤੇ ਪੋਤਾ ਤਿੰਨ ਪੀੜ੍ਹੀਆਂ ਘਰੇ ਮੁੱਕਣ ਨਹੀਂ ਦਿੰਦਾ ਚੀਜ਼ ਹੈ ਨਾ ਵੀ ਲੋਹਾ, ਉਹ ਗੱਲ ਇਹਦੀ ਹੈ ਤੁਹਾਡੇ ਘਰੇ ਬੱਚੀ। ਤੇ ਕਹਿਣ ਦਾ ਭਾਵ ਜਿਹੜੀ ਇਹ ਬੈਠ ਜੇ ਆਪਾਂ ਗੱਲ ਕਰਦੇ ਆ, ਵੀਹ ਸਾਲ ਤੁਸੀਂ ਘਰੇ ਚੋਈ ਚੱਲਿਓ, ਦੁੱਧ ਨਹੀਂ ਮੁੱਕਣ ਦੇਣਾ, ਬੱਚੀਆਂ ਦੇ ਦੇ ਕਰਮ ਵਾਲੇ ਨੇ ਨਜ਼ਾਰਾ ਲਿਆ ਦੇਣਾ। ਬਾਕੀ ਮੇਨ ਗੱਲ ਗੁਣਾਕਾਰੀ ਦੁੱਧ ਆ, ਹਨਾ? ਆਹ ਤਾਂ ਵੀਡੀਓ ਕਦੇ ਯਾਰ ਆਪਾਂ ਸਾਲ ਚ ਇੱਕ ਅੱਧੀ ਵਾਰ ਪਾਉਂਦੇ ਇਹੀ ਚੀਜ਼ ਦੀ ਤਾਂ ਐਚ ਐਫ ਤਾਂ ਮੰਨ ਕੇ ਚੱਲ ਵੀ ਕੱਦੂ ਦੇ ਸਾਗ ਤੇ ਗਰਮੀ ਦੇ ਆਪਣੇ ਰੁੱਤ ਦੇ ਹਿਸਾਬ ਨਾਲ ਚੱਲਦੇ ਰਹਿੰਦਾ, ਹਨਾ?
ਹਾਂਜੀ
ਪਰ ਆਹ ਟਾਈਮ ਇਹ ਚੀਜ਼ ਹੈਗੀ ਵੱਖਰੀ ਜੀ।
ਹਾਂਜੀ ਹਾਂਜੀ, ਬਾਲੀ ਬਈ ਆਹ ਦੁਆਰੇ ਲੈ
ਤੇ ਬਾਈ ਜੀ ਰੇਟ ਇਹਦਾ
ਲੈ ਰੇਟ ਬਈ ਫੋਨ ਤੇ ਕਰ ਲਾਂਗੇ ਇਹਦਾ।
ਤੇ ਨੰਬਰ ਬੋਲ ਦੇ ਆਪਣਾ।
ਫੋਨ ਨੰਬਰ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛੇ, ਵੱਡੇ ਭਰਾ ਨੰਬਰ ਹੈ ਜੀ।
ਸੋ ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇਣ ਲਈ।